ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਤੁਹਾਨੂੰ guru nanak dev ji ਮਹਾਰਾਜ ਦੀ ਪਹਿਲੀ ਉਦਾਸੀ ਬਾਰੇ ਥੋੜ੍ਹਾ ਚਾਨਣਾ ਪਾਉਣਾ ਹੈ। ਇਹ guru nanak dev ji ਨੂੰ ਜਦੋਂ ਵੇਈ ਨਦੀ ਵਿੱਚ ਚੁਟਕੀ ਮਾਰ ਕੇ 3 ਦਿਨ ਅਲੋਪ ਹੋ ਗਏ, 3 ਦਿਨ ਆਏ ਨਹੀਂ ਤੇ ਰੌਲਾ ਪੈ ਗਿਆ, ਨਾਨਕ ਡੁੱਬ ਗਿਆ, ਡੁੱਬ ਗਿਆ ਹੈ। ਪਰ ਬੇਬੇ ਨਾਨਕੀ ਨੂੰ ਸਾਰ ਸੀ, ਉਹ ਡੁੱਬਣ ਨਹੀਂ ਆਇਆ, ਉਹ ਲੋਕਾਂ ਨੂੰ ਤਾਰਨ ਆਇਆ ਹੈ। ਮੇਰਾ ਭਰਾ ਲੋਕਾਂ ਨੂੰ ਡੁੱਬਣ ਤੋਂ ਤਾਰਨ ਆਇਆ ਹੈ, ਉਹ ਕਿਵੇਂ ਡੁੱਬ ਸਕਦਾ ਹੈ? ਜਦੋਂ ਰੱਬ ਪਾਰਬ੍ਰਹਮ ਦਾ ਹੁਕਮ ਹੋਇਆ, ਉਹਨਾਂ ਨੂੰ ਗੁਰਪ੍ਰਸਾਦ ਦਾ ਮੂਲ ਮੰਤਰ ਲੈ ਕੇ ਆਏ। ਉਹਨਾਂ ਨੇ ਇਹ ਹੁਕਮ ਦਿੱਤਾ ਕਿ ਤੁਸੀਂ ਹੱਠ ਦਾ ਕੰਮ ਛੋੜੋ, ਹੱਠ ਦਾ ਕੰਮ ਛੋੜੋ, ਜਿਹੜਾ ਤੁਸੀਂ ਆਪਣਾ ਕੰਮ ਕਰਨ ਆਏ ਹੋ, ਪਾਪੀਆਂ ਨੂੰ ਸਿੱਧੇ ਰਸਤੇ ਲਾਉਣ ਆਏ ਹੋ, ਤੇ ਆਪਣਾ ਕੰਮ ਤੁਸੀਂ ਕਰੋ। ਔਰ guru nanak dev ji ਨੇ, ਮਹਾਰਾਜ ਨੇ ਹੱਠ ਦਾ ਕੰਮ ਛੋੜ ਦਿੱਤਾ। ਹੱਠ ਦਾ ਕੰਮ ਛੋੜ ਕੇ guru nanak dev ji ਮਹਾਰਾਜ ਨੇ ਪਹਿਲੀ ਉਦਾਸੀ ਉਹਨਾਂ ਨੇ ਸ਼ੁਰੂ ਕੀਤੀ। ਇਹ guru nanak dev ji ਨੇ ਸ਼੍ਰੀ ਚੰਦ ਜੀ ਨੂੰ ਬੇਬੇ ਨਾਨਕੀ ਜੀ ਨੂੰ ਗੋਦ ਵਿੱਚ ਸੌਂਪ ਦਿੱਤਾ। ਬੱਚਾ ਉਹਨਾਂ ਨੂੰ ਸੌਂਪਿਆ ਕਿ ਪਾਲਣ ਪੋਸ਼ਣ ਤੁਸੀਂ ਕਰਨਾ ਹੈ। ਔਰ ਬਾਕੀ ਦੂਸਰਾ ਜਿਹੜਾ ਹੈ ਲక్ష్ਮੀ ਦਾਸ ਨੂੰ ਉਹ ਖੋਂਕਿਆ ਆਪਣੇ ਪੇਕੇ, ਸੁਲੱਖਣੀ ਜੀ ਆਪਣੇ ਨਾਲ, ਜ਼ਿਆਦਾ ਉਹ ਆਪਣੇ ਨਾਨਕੇ ਰਹੇ। ਇਸ ਤਰ੍ਹਾਂ guru nanak dev ji ਪਹਿਲੀ ਉਦਾਸੀ ਲਈ ਚਲੇ ਗਏ। ਔਰ ਮੁੱਲਾ ਚੰਦ ਜਿਹੜਾ ਹੈ ਉਹ ਕਿਸ ਸਾਰ ਜਾਣੇ, ਉਹ ਕੋਲ ਭੂਗੋਲ ਉਹਨੇ ਬੋਲੇ ਕਿ ਪਰਿਵਾਰ ਵਧਾ ਕੇ ਛੱਡ ਚੱਲਿਆ ਸੂ। ਫਿਰ guru nanak dev ji ਮਹਾਰਾਜ ਨੇ ਬਚਨ ਆਖੇ, ਕਿਉਂਕਿ guru nanak dev ji ਮਹਾਰਾਜ ਤੇ ਕਲਯੁਗੀ ਜੀਵਾਂ ਨੂੰ ਤਾਰਨ ਆਏ ਸਨ, ਸਿੱਧੇ ਰਸਤੇ ਪਾਉਣ ਆਏ ਸਨ, ਕਿਉਂਕਿ ਬਹੁਤ ਬਹੁਤ ਜ਼ੁਲਮ ਹੋ ਰਹੇ ਸਨ, ਬਹੁਤ ਹੀ ਕਲਯੁਗ ਵਿੱਚ ਭਿਆਨਕ ਸਮਾਂ ਸੀ। ਉਸ ਭਿਆਨਕ ਸਮੇਂ ਨੂੰ ਆਪਣਾ ਠੀਕ ਕਰਨ ਵਾਸਤੇ ਆਏ ਸਨ। ਭਿਆਨਕ ਸਮੇਂ ਨੂੰ ਉਹ ਸਾਰੇ ਪਾਸੇ ਜਾਂਦੇ, ਉਸ ਵਾਹਿਗੁਰੂ ਮਾਲਕ ਦਾ ਉਪਦੇਸ਼ ਕਰਦੇ, ਸਤਿਨਾਮ ਦਾ ਚੱਕਰ ਚਲਾਉਂਦੇ। ਇਸ ਤਰ੍ਹਾਂ guru nanak dev ji ਮਹਾਰਾਜ ਗਏ ਤੇ ਮਰਦਾਨਾ ਵੀ ਨਾਲ ਸੀ।
ਮਰਦਾਨੇ ਨੂੰ guru nanak dev ji ਨੇ ਕਿਹਾ ਕਿ ਤੈਨੂੰ ਤੇਰੀ ਝੋਲੀ ਵਿੱਚ ਮੈਂ kirtan ਦੀ ਦਾਤ ਪਾਈ ਸੀ, ਉਹ ਤਾਲ ਦਾ ਤੈਨੂੰ ਤਾਲ ਦਾ ਦਿੱਤਾ ਸੀ, ਤੈਨੂੰ ਤਾਲ ਦਾ ਸਬਕ ਸੁਣਾਇਆ ਸੀ, ਸਿਖਾਇਆ ਸੀ ਤਾਰ ਚਲਾਉਣ ਦਾ, ਉਹ ਤੇਰਾ ਕਿੱਥੇ ਹੈ? ਉਹ ਕਹਿੰਦੇ ਕਿੱਥੇ ਘੱਤਿਓਸ? ਤੇ ਉਹ ਡੂਮ ਮਰਾਸੀ ਕਹਿੰਦਾ ਮੈਂ ਟੋਲ ਕੇ ਲਿਆਵਾਂ। ਉਹ ਟੋਲਣ ਗਿਆ, ਇੱਕ ਪਠਾਣ ਨੂੰ ਲੈ ਆਇਆ। ਉਹ ਉਹਦੇ ਕੋਲ ਸਰੋਦ ਸੀ, ਉਹ ਸਰੋਦ ਚੱਲੇ ਨਾ। ਤੇ guru nanak dev ji ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਤੂੰ ਇਸ ਤਰ੍ਹਾਂ ਕਰ, ਬੇਬੇ ਨਾਨਕੀ ਕੋਲ ਜਾ, ਬੇਬੇ ਨਾਨਕੀ ਕੋਲ ਮੁੱਲ ਲਿਆ। ਇੱਕ ਬੇਬੇ ਨਾਨਕੀ ਨੂੰ ਕਹੀਂ ਇੱਕ ਰਬਾਬ ਲੈਣੀ ਹੈ, ਇੱਕ ਰਬਾਬ ਜੋਗੇ ਪੈਸੇ ਲਿਆ, ਜੇ ਉਹ ਦੇਵੇ ਤਾਂ ਲੈ ਆਈਂ, ਨਹੀਂ ਤੇ ਹੁੱਜਤ ਨਹੀਂ ਕਰਨੀ, ਜੇ ਨਾ ਦੇਵੇ ਤਾਂ ਨਾ ਲਿਆਈਂ। ਤੇ ਮਰਦਾਨਾ ਚਲਾ ਗਿਆ ਬੇਬੇ ਨਾਨਕੀ ਜੀ ਕੋਲ। ਬੇਬੇ ਨਾਨਕੀ ਕੋਲ ਜਾ ਸਵਾਲ ਪਾਇਆ ਕਿ guru nanak dev ji ਨੇ ਭੇਜਿਆ ਹੈ ਆਪ ਦੇ ਤਾਈਂ, ਇੱਕ ਰਬਾਬ ਲੈਣੀ ਹੈ। ਔਰ ਬੇਬੇ ਨਾਨਕੀ ਨੇ ਕਿਹਾ, ਤੂੰ ਇੱਕ ਕਹਿਣਾ ਹੈ, ਜੇ 100 ਕਵੇ ਨਾ ਤੇ 100 ਲੈ ਦਿੰਨੀ ਆ, ਕਿ ਇੱਕ ਵਾਰੀ ਮੈਨੂੰ ਝੱਟ ਆਪਣੇ ਦਰਸ਼ਨ ਦੀਦਾਰੇ ਦੇ ਦੇਵੇ। ਕਿ ਕਹਿੰਦੀ ਮੈਂ 100 ਲੈ ਦਿੰਨੀ ਆ। ਤੇ ਭਾਈ ਮਰਦਾਨਾ ਜੀ 7 ਰੁਪਈਏ ਦਿੱਤੇ ਬੇਬੇ ਨਾਨਕੀ ਨੇ ਰਬਾਬ ਵਾਸਤੇ, ਉਹ ਲੈ ਆਂਦੇ। ਲਿਆ ਕੇ guru nanak dev ji ਨੂੰ ਕਿਹਾ ਕਿ ਇਹ 7 ਰੁਪਈਏ ਬੇਬੇ ਨਾਨਕੀ ਨੇ ਰਬਾਬ ਵਾਸਤੇ ਦਿੱਤੇ ਹਨ। ਇਹ guru nanak dev ji ਨੇ ਕਿਹਾ, ਜਾਓ ਕੋਈ ਵਧੀਆ ਜਿਹੀ ਸਰੋਦ, ਵਧੀਆ ਰਬਾਬ ਲੈ ਕੇ ਆਓ। ਡੂਮ ਮਰਾਸੀ ਜਗ੍ਹਾ ਜਗ੍ਹਾ ਫਿਰਦਾ ਰਿਹਾ, ਕੋਈ ਕਦਰ ਨਾ ਕਰੇ, ਸਾਰੇ ਧੱਕੇ ਮਾਰਨ। ਡੂਮ ਮਰਾਸੀ ਆਇਆ ਡੂਮ ਮਰਾਸੀਆਂ ਦਾ, ਡੂਮ ਡੂਮ ਕਹਿ ਕੇ ਡੂਮ ਮਰਾਸੀਆਂ ਆਇਆ ਹੈ, ਫਿਰਦਾ ਰਿਹਾ, ਕੋਈ ਆਦਰ ਨਾ ਦਵੇ, ਕੋਈ ਸਤਿਕਾਰ ਨਾ ਦਵੇ। ਫਿਰ ਇਸ ਤਰ੍ਹਾਂ ਕਰਕੇ ਥੱਕ ਗਿਆ, ਝੱਪ ਗਿਆ। ਮੁੜ ਕੇ guru nanak dev ji ਕੋਲ ਆਇਆ ਕਿ ਕਹਿੰਦੇ ਕੋਈ ਆਦਰ ਕੋਈ ਸਤਿਕਾਰ ਨਹੀਂ ਕਰਦਾ, ਮੈਂ ਤੇ ਥੱਕ ਗਿਆ ਹਾਂ ਫਿਰ ਫਿਰ ਕੇ, ਮੈਨੂੰ ਕਿੱਧਰੋਂ ਹੱਥ ਨਹੀਂ ਪਈ। ਇਹ guru nanak dev ji ਮਹਾਰਾਜ ਨੇ ਉਹਨੂੰ ਦਿਲਾਸਾ ਦਿੱਤਾ। ਉਹਨੂੰ ਕਿਹਾ, ਇੱਕ ਗਰਾਊਂ ਜੱਟਾਂ ਦਾ ਹੈ ਔਰ ਦੋ ਨਦੀਆਂ ਦੇ ਵਿੱਚ ਗਰਾਊਂ, ਉਹਦਾ ਨਾਮ ਅਕਬਰ ਪਾਰ ਹੈ। ਉੱਥੇ ਉਸ ਵਿੱਚ ਇੱਕ ਰਬਾਬੀ ਫਰਿੰਦਾ ਰਹਿੰਦਾ ਹੈ, ਫਰੰਦਾ ਫੇਰੂ ਵੀ ਉਹਨੂੰ ਸਦਾਈਦਾ ਹੈ। ਤੇ ਉਹ ਨਾਨਕ ਉਹਦੇ ਕੋਲ ਜਾ ਕੇ ਪੁੱਛੀਂ, ਉਹ ਤੈਨੂੰ ਦੱਸੇਗਾ, ਉਹ ਦੱਸੇਗਾ। ਇਸ ਤਰ੍ਹਾਂ ਹੀ ਕੀਤਾ। ਮਰਦਾਨਾ ਫਿਰ ਝੱਟ ਚਲਾ ਗਿਆ, ਜਾ ਕੇ ਫਿਰਦਾ ਰਿਹਾ, ਰਬਾਬ ਮਿਲੇ ਨਾ। ਇੱਕ ਦਿਨ ਝੱਬਦਾ ਰਿਹਾ, ਦੂਜਾ ਦਿਨ ਵੀ ਹੋ ਗਿਆ, 2 ਦਿਨ ਨਿਕਲ ਗਏ, ਥੱਕ ਅੱਕ ਗਿਆ। ਜਦੋਂ ਤੀਜਾ ਦਿਨ ਹੋਇਆ ਨਾ, ਤੀਜੇ ਦਿਨ ਉਹਨੇ ਦੇਖਿਆ, ਉਹਨੂੰ ਉਹ ਫਰਿੰਦਾ ਮਿਲਿਆ। ਫਰਿੰਦੇ ਕੋਲੋਂ ਅਰਜ਼ ਕੀਤੀ ਕਿ ਇੱਕ ਰਬਾਬ ਚਾਹੀਦੀ ਹੈ। ਉਹਨੂੰ ਫੇਰੂ ਵੀ ਕਿਹਾ ਜਾਂਦਾ ਹੈ। ਉਹ ਕਹਿੰਦੇ, ਤੁਸੀਂ ਫੇਰੂ ਹੋ, ਫਰਿੰਦਾ। ਉਹਨੇ ਪੁੱਛਿਆ, ਫਿਰ ਤੁਹਾਨੂੰ ਕਿਹਨੇ ਭੇਜਿਆ ਹੈ, ਕਿਹਨੇ ਭੇਜਿਆ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ? ਮਰਦਾਨੇ ਨੇ ਕਿਹਾ, ਤਲਵੰਡੀ ਭੋਏ ਰਾਏ ਤਲਵੰਡੀ ਦੇ ਰਹਿਣ ਵਾਲੇ ਹਾਂ, ਮੈਂ ਮਰਦਾਨਾ ਹਾਂ, ਗੁਰੂ ਨਾਨਕ ਦਾ ਡੂਮ ਮਰਾਸੀ ਚੇਲਾ ਵਾਂ, guru nanak dev ji ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ, ਇੱਕ ਰਬਾਬ ਦਿਓ, ਰਬਾਬ ਲੈਣ ਆਇਆ ਹਾਂ। ਫਿਰ ਫਰੰਦੇ ਨੇ ਰਬਾਬ ਦਿੱਤੀ। ਰਬਾਬ ਦਿੱਤੀ ਤੇ ਉਹਨੂੰ ਕਿਹਾ ਕਿ ਇਹ ਰਬਾਬ ਜਿਹੜੀ ਹੈ, ਫਿਰ ਪੈਸੇ ਦੇਣ ਲੱਗਾ ਜਿਹੜੇ ਲਿਆਂਦੇ ਸਨ 7 ਰੁਪਈਏ, ਇਹਦਾ ਮੁੱਲ ਰਬਾਬੀ ਲਵੇ ਨਾ, ਰਬਾਬੀ ਫਰੰਦਾ ਮੁੱਲ ਨਾ ਲਵੇ। ਉਹਨੂੰ ਫੇਰੂ ਵੀ ਕਹਿੰਦੇ ਹਨ। ਕਹਿੰਦੇ, ਮੈਂ ਇਸ ਦਾ ਮੁੱਲ ਨਹੀਂ ਲੈਣਾ। ਕਹਿੰਦੇ ਮਰਦਾਨਾ ਕਹਿਣ ਲੱਗਾ, ਵਜਾ ਕੇ ਦੇਖਾਂ ਕਿ ਠਾਠ ਬਣਦਾ ਹੈ ਕਿ ਨਹੀਂ। ਇਹ ਫਰੰਦੀ ਰਬਾਬੀ ਨੇ ਕਿਹਾ ਕਿ ਇਹ ਕਿਸੇ ਦੇ ਹੋਰ ਕੋਲ ਨਹੀਂ ਚਲਾਣੀ, ਇਹ ਜਿਹੜੀ ਰਬਾਬ ਹੈ ਸਿਰਫ ਸਿਰਫ ਗੁਰੂ ਨਾਨਕ ਦੇ ਅੱਗੇ ਹੀ ਚੱਲੇਗੀ, guru nanak dev ji ਕੋਲ ਹੀ ਚੱਲੇਗੀ। ਤੇ ਮਰਦਾਨੇ ਨੇ ਕਿਹਾ, ਮੈਂ ਗੁਰੂ ਨਾਨਕ ਦੇਵ ਦਾ ਸੱਦਿਆ ਆਇਆ ਹਾਂ, ਮੈਨੂੰ ਗੁਰੂ ਨਾਨਕ ਦੇਵ ਜੀ ਨੇ ਹੀ ਭੇਜਿਆ ਹੈ। ਜਦੋਂ ਫਿਰ ਕਹਿੰਦੇ, ਤੂੰ guru nanak dev ji ਦਾ ਸੱਦਿਆ ਆਇਆ ਹੈ ਤੇ ਕਰ। ਫਿਰ ਉਹਨੇ ਪੁੱਛਿਆ, ਇਹ ਰਬਾਬ ਕਿੱਥੋਂ ਆਈ ਹੈ? ਇਹ ਫਰੰਦੇ ਨੇ ਦੱਸਿਆ, ਇਹ ਕੁਦਰਤ ਦੀ ਹੈ, ਇਹ ਮੈਨੂੰ ਕੁਦਰਤ ਵੱਲੋਂ ਹੱਥ ਆਇਆ ਹੈ। ਕਹਿੰਦੇ ਕਿ ਫਿਰ ਠਾਠ ਬਣਾ ਇਹਦਾ। ਉਹਨੇ ਜਦੋਂ ਠਾਠ ਬਣਾਇਆ ਰਬਾਬ ਦਾ, ਤੇ ਜਦੋਂ ਰਬਾਬ ਵਜਾਣ ਲੱਗਾ ਤੇ ਧੰਨ ਨਿਰੰਕਾਰ ਤੂੰ ਹੀ ਤੂੰ ਹੀ, ਧੰਨ ਨਿਰੰਕਾਰ ਤੂੰ ਹੀ ਤੂੰ ਹੀ, ਤੂੰ ਹੀ ਤੂੰ ਹੀ ਤੂੰ ਹੀ, ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਨਿਰੰਕਾਰ, ਐਸੀਆਂ ਆਵਾਜ਼ਾਂ ਨਿਕਲਣ ਔਰ ਅਧੀਨਗੀ ਨਿਕਲੇ, ਗੁਰੂ ਨਾਨਕ ਦੇਵ ਮਹਾਰਾਜ ਦੀ ਅਧੀਨਗੀ ਨਿਕਲੇ, ਹੋਰ ਕੋਈ ਆਵਾਜ਼ ਨਾ ਨਿਕਲੇ।
ਫਿਰ ਉਹ ਰਬਾਬੀ ਜਿਹੜਾ ਹੈ, ਉਹ ਕਹਿੰਦਾ, ਮੈਂ ਵੀ ਤੇਰੇ ਨਾਲ ਚੱਲਦਾ ਹਾਂ ਗੁਰੂ ਨਾਨਕ ਦੇਵ ਜੀ ਕੋਲ। ਰਬਾਬ ਲੈ ਕੇ guru nanak dev ji ਕੋਲ ਪਹੁੰਚ ਗਏ। ਰਬਾਬ ਲਿਆ ਕੇ guru nanak dev ji ਦੇ ਅੱਗੇ ਰੱਖੀ। guru nanak dev ji ਮਹਾਰਾਜ ਨੇ ਤੇ ਸਭ ਜਾਣੀ ਜਾਣ ਹਨ, ਗੁਰੂ ਨਾਨਕ ਦੇ ਘਟਾਂ ਘਟਾਂ ਦੀ ਜਾਣਨ ਵਾਲੇ ਹਨ। guru nanak dev ji ਨੇ ਪੁੱਛਿਆ, ਇਹ ਤੈਨੂੰ ਕਿੱਥੋਂ ਹੱਥ ਆਈ ਹੈ? ਉਹਨੇ ਕਿਹਾ, ਮੈਂ ਸਭ ਦੱਸ ਦਿੱਤਾ ਹੈ ਕਿ ਇਹ ਕੁਦਰਤ ਵੱਲੋਂ ਹੱਥ ਆਈ ਹੈ। ਫਿਰ ਉਹਨੇ ਦੱਸਿਆ, ਦੁਆਪਰ ਵਿੱਚ ਤੁਸੀਂ ਹਰੀਚੰਦ ਹੁੰਦੇ ਸੋ, ਮੈਂ ਸਿੱਖ ਤੁਹਾਡੇ ਅੱਗੇ ਸਰੋਦ ਕਰਦਾ ਸਾਂ ਔਰ ਮੇਰਾ ਜਨਮ ਨੀਚ ਦੇ ਘਰ ਸੀ, ਉਦੋਂ ਮੇਰਾ ਨਾਮ ਪ੍ਰੇਮਾ ਸੀ। ਇਹ ਸਾਰੀ ਜਦ ਵਾਰਤਾ ਕੀਤੀ ਤੇ guru nanak dev ji ਤੇ ਘਟਾਂ ਘਟਾਂ ਦੀਆਂ ਜਾਣਨ ਵਾਲੇ ਹਨ। ਨਿਰੰਕਾਰ ਉਹ ਆਪ ਰੱਬ ਹਨ। ਹੇ ਨਿਰੰਕਾਰ, ਉਸ ਫਰੰਦੇ ਨੇ ਕਿਹਾ, ਹੇ ਨਿਰੰਕਾਰ, ਤੂੰ ਧੰਨ ਹੈ, ਧੰਨ ਤੇਰੀ ਲੀਲਾ ਹੈ। ਫਿਰ ਮਰਦਾਨੇ ਨੂੰ ਕਿਹਾ, guru nanak dev ji ਨੇ ਕਿਹਾ, ਇਹਨੂੰ ਅੱਗੇ ਤੋੜੀ ਛੋੜ ਆਓ। ਜਦੋਂ ਮਰਦਾਨਾ ਛੋੜਨ ਗਿਆ, ਦੇਖੇ ਮਰਦਾਨਾ ਤੇ ਹੈਰਾਨ ਹੋ ਗਿਆ, ਕਹਿੰਦਾ, ਮੈਂ ਅੰਨ੍ਹਾ ਵੀ ਨਹੀਂ ਕਿ ਮੇਰੇ ਨਾਲ ਕਪਟ ਹੋਇਆ ਹੈ, ਪਤਾ ਨਹੀਂ ਉਹ ਕਿੱਥੇ ਅਲੋਪ ਹੋ ਗਿਆ, ਉਹਦਾ ਪਤਾ ਹੀ ਨਾ ਲੱਗਾ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਮੈਂ ਮਰਦਾਨਾ ਕਹਿੰਦਾ, ਧੰਨ ਹੈ ਨਿਰੰਕਾਰ ਤੂੰ, ਧੰਨ ਹੈ ਬਾਬਾ ਨਾਨਕ, ਤੂੰ ਧੰਨ ਹੈ, ਤੂੰ ਹੀ ਤੇਰੀਆਂ ਤੂੰ ਹੀ ਜਾਣੇ। ਇਹ ਕਰਦਾ ਕਰਦਾ guru nanak dev ji ਕੋਲ ਜਾਏ ਪਹੁੰਚਿਆ। guru nanak dev ji ਨੂੰ ਜਾਏ ਸਾਰੀ ਵਾਰਤਾ ਕਹੀ। guru nanak dev ji ਨੂੰ ਕਿਹਾ, ਜਦੋਂ ਮੈਂ ਛੋੜਨ ਗਿਆ, ਮੇਰੇ ਨਾਲ ਕਪਟ ਹੋ ਗਿਆ, ਉਹਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਲੋਪ ਹੋ ਗਿਆ, ਸਭ ਜਾਣੀ ਜਾਣ ਹਨ। guru nanak dev ji ਨੇ ਕਿਹਾ, ਠਾਠ ਬਣਾ ਔਰ ਇਹਨੂੰ ਠਾਠ ਬਣਾ ਕੇ ਵਜਾ। ਜਦੋਂ ਗੁਰੂ ਉਹ ਕਹਿੰਦਾ, ਮੈਂ ਕੀ ਜਾਣਾ? ਉਹ ਕਹਿੰਦੇ, ਸਭ ਵਾਹਿਗੁਰੂ ਉਸ ਮਾਲਕ ਨੇ ਆਪ ਕਰਨਾ ਹੈ, ਤੂੰ ਇਹਦੀ ਠਾਠ ਤਿਆਰ ਕਰ। ਜਦੋਂ ਰਬਾਬ ਦੀ ਠਾਠ ਤਿਆਰ ਕੀਤੀ, ਸਰੋਤਾ ਵਜਾਇਆ, ਉਹਦੇ ਵਿੱਚੋਂ ਇਹ ਧੁਨੀ ਨਿਕਲੇ, ਧੰਨ ਨਿਰੰਕਾਰ, ਧੰਨ ਨਿਰੰਕਾਰ, ਤੂੰ ਹੀ, ਤੂੰ ਹੀ, ਤੂੰ ਹੀ। ਜਦੋਂ ਇਹ ਆਵਾਜ਼ਾਂ ਨਿਕਲਣ ਲੱਗੀਆਂ, ਜੰਗਲਾਂ ਦੇ ਪੰਛੀ ਵੀ ਮੋਹਿਤ ਹੋ ਕੇ ਬੇਹੋਸ਼ ਹੋ ਗਏ। ਇੰਨੀ ਮਿੱਠੀ ਆਵਾਜ਼, ਇੰਨੀ ਸੁਰੀਲੀ ਆਵਾਜ਼। ਇਹ ਜਦੋਂ ਧੁਨੀਆਂ ਆਵਾਜ਼ਾਂ ਨਿਕਲਣ ਲੱਗੀਆਂ, ਦੂਰ ਦੂਰ ਤੋਂ ਪੰਛੀ ਮੋਹਿਤ ਹੋ ਗਏ। ਜੰਗਲ ਵਿੱਚ ਜਿੰਨੇ ਪਸ਼ੂ ਪੰਛੀ ਸਨ, ਮੋਹਿਤ ਹੋ ਕੇ ਬੇਹੋਸ਼ ਹੋ ਗਏ। ਆਵਾਜ਼ਾਂ ਹੀ ਇੰਨੀਆਂ ਮਿੱਠੀਆਂ ਸੁਰੀਲੀਆਂ ਸਨ। ਇਹ guru nanak dev ji ਮਹਾਰਾਜ ਬੇਸੁਰਤ, ਦੇਹੀ ਬੇਸੁਰਤ ਹੋ ਗਈ, ਉਹਨਾਂ ਨੂੰ ਹੋਸ਼ ਹੀ ਨਾ ਰਹੀ। 2 ਦਿਨ ਦੋ ਰਾਤਾਂ ਉਹ ਵਿਦਈ ਹੋ ਗਏ, ਉਹਨਾਂ ਨੂੰ ਹੋਸ਼ ਆਈ ਹੀ ਨਾ। ਤੇ ਮਰਦਾਨਾ ਤੇ ਦੇਖੋ ਤੁਸੀਂ, ਉਹਨੂੰ ਦੁੱਖ ਵੀ, ਉਹਨੂੰ ਭੁੱਖ ਵੀ ਲੱਗਣੀ ਹੈ, ਤ੍ਰੇਹ ਵੀ ਲੱਗਣੀ ਹੈ, ਸਭ ਕੁਝ ਲੱਗਣਾ ਹੈ। ਮਰਦਾਨਾ ਸੋਚੇ, ਕਿਹੜੇ ਵੇਲੇ ਅੱਖਾਂ ਖੋਲ੍ਹਣ, ਮੈਂ ਤਾਂ ਭੁੱਖ ਦਾ ਲਹੂ ਲਹੂ ਕਰਦਾ ਹਾਂ, ਮੈਨੂੰ ਤਾਂ ਭੁੱਖਾਂ ਨੇ ਸਤਾਇਆ ਹੋਇਆ ਹੈ। ਇਹ ਤੇ ਨਿਰੰਕਾਰ ਰੱਬ ਹਨ, ਮੈਂ ਕਿੱਥੇ ਇਹਨਾਂ ਨਾਲ ਆ ਫਸਿਆ ਹਾਂ। ਮੇਰੀਆਂ ਅੱਖਾਂ ਖੋਲ੍ਹਣ ਤੇ ਮੈਂ ਵਿਦਾ ਲਵਾਂ ਤੇ ਮੈਂ ਇੱਥੋਂ ਨਿਕਲਾਂ। ਉਹਨੂੰ ਭੁੱਖ ਸਤਾਈ ਜਾਵੇ। guru nanak dev ji ਸਮਾਧ ਵਿੱਚ ਜੁੜੇ ਹਨ, ਉਹਨਾਂ ਦੀਆਂ ਅੱਖਾਂ ਹੀ ਨਾ ਖੁੱਲ੍ਹੀਆਂ। 2 ਦਿਨ ਬਾਅਦ ਵਿਦਈ ਵਿੱਚ ਰਹੇ। 2 ਦਿਨ ਬਾਅਦ ਜਦੋਂ ਹੋਸ਼ ਆਇਆ ਤੇ ਮਰਦਾਨੇ ਨੇ ਕਿਹਾ, ਲਵੋ ਆਪਣੀ ਰਬਾਬ ਤੇ ਮੈਨੂੰ ਤੁਸੀਂ ਵਿਦਿਆ ਕਰੋ, ਮੈਂ ਤੁਹਾਡੇ ਨਾਲ ਨਹੀਂ ਨਿਭਾ ਸਕਦਾ, ਮੈਨੂੰ ਭੁੱਖਾਂ ਨੇ ਸਤਾ ਮਾਰਿਆ ਹੈ, ਜਾਂ ਤਾਂ ਵਾਹਿਗੁਰੂ ਵੱਲੋਂ ਮੇਰਾ ਤੁਸੀਂ ਇਲਾਜ ਕਰੋ, ਭੁੱਖ ਦੁੱਖ ਲੱਗੇ ਨਾ। ਇਹ guru nanak dev ji ਨੇ ਕਿਹਾ, ਉਹ ਮਾਲਕ ਹੈ, ਉਹ ਕਰਤਾਰ ਹੈ, ਉਹ ਪਾਰ ਬ੍ਰਹਮ ਹੈ, ਅਸੀਂ ਕੌਣ ਹੁੰਦੇ ਹਾਂ ਤੇਰਾ ਇਲਾਜ ਕਰਨਾ? ਸਾਡੇ ਕੋਲ ਤੇ ਸਬਰ ਸੰਤੋਖ ਹੈ, ਉਹ ਮਾਲਕ ਹੈ, ਉਹੀ ਕਰ ਸਕਦਾ ਹੈ। ਮਰਦਾਨੇ ਨੇ ਜਵਾਬ ਦੇ ਦਿੱਤਾ। ਮਰਦਾਨਾ ਜੀ ਕਹਿੰਦੇ, ਮੇਰੀ ਤੇ ਬਸ ਹੋ ਗਈ, ਮੈਂ ਭੁੱਖਾ ਨਹੀਂ ਰਹਿ ਸਕਦਾ, ਇਹ ਲਓ ਆਪਣੀ ਰਬਾਬ ਤੇ ਮੈਂ ਤੁਹਾਡੇ ਕੋਲ ਇੱਥੋਂ ਵਿਦਾ ਕਰਕੇ ਚੱਲਿਆ ਹਾਂ। ਇਹ guru nanak dev ji ਕਹਿੰਦੇ, ਜਾਓ ਜਿੱਥੇ ਜਾਣਾ ਹੈ, ਇਹ ਜਿਹੜੀ ਰਬਾਬ ਹੈ ਬੇਬੇ ਨਾਨਕੀ ਜੀ ਨੂੰ ਦੇ ਆਓ, ਬੇਬੇ ਨਾਨਕੀ ਜੀ ਨੂੰ ਦੇ ਆਓ ਰਬਾਬ। ਰਬਾਬ ਲੈ ਕੇ ਮਰਦਾਨਾ ਜਦੋਂ ਗਿਆ, ਬੇਬੇ ਨਾਨਕੀ ਜੀ ਨੂੰ ਮਿਲਿਆ। ਬੇਬੇ ਨਾਨਕੀ ਜੀ ਦਾ ਅਚੰਭਾ ਨਾ ਰਿਹਾ, ਹੈਰਾਨ ਹੋ ਗਈ ਕਿ ਤੂੰ ਤਾਂ guru nanak dev ji ਨਾਲ ਸੀ ਤੇ ਤੂੰ ਕਿਸ ਤਰ੍ਹਾਂ ਆ ਗਿਆ ਹੈ? ਇਹ ਮਰਦਾਨੇ ਨੇ ਕਿਹਾ, ਮੇਰੇ ਕੋਲ ਆਓ, ਮੈਨੂੰ ਭੁੱਖਾਂ ਨੇ ਸਤਾ ਮਾਰਿਆ ਹੈ। ਪਹਿਲੀ ਉਦਾਸੀ ਸੀ, ਮੈਨੂੰ ਭੁੱਖਾਂ ਨੇ ਬੜਾ ਤੰਗ ਕੀਤਾ ਹੈ। ਉਹ ਵਿਦਈ ਹੋ ਜਾਂਦੇ, ਉਹਨਾਂ ਨੂੰ ਭੁੱਖ ਦੁੱਖ ਸਤਾਉਂਦੇ ਨਹੀਂ, ਉਹ ਉਜਾੜ ਵਿੱਚ ਕਿੱਥੋਂ ਆਵੇ ਖਾਣਾ? ਕਿ ਮੈਂ ਤਾਂ ਭੁੱਖਾਂ ਦਾ ਮਾਰਿਆ ਹੋਇਆ, ਮੈਂ ਕਿਸ ਤਰ੍ਹਾਂ ਉਹਨਾਂ ਨਾਲ ਰਹਿ ਸਕਦਾ ਹਾਂ? ਜਦੋਂ ਇੰਨੀ ਵਾਰਤਾ ਬੇਬੇ ਨਾਨਕੀ ਜੀ ਨੇ ਸੁਣੀ, ਇਹ ਬੇਬੇ ਨਾਨਕੀ ਜੀ ਵਿਰਾਗ ਛੁੱਟ ਗਿਆ। ਬੇਬੇ ਨਾਨਕੀ ਦਾ ਇੰਨਾ ਵਿਰਾਗ ਛੁੱਟਿਆ, ਇੰਨਾ ਵਿਰਾਗ ਛੁੱਟਿਆ, ਉਹ ਠੱਲਿਆ ਨਾ ਜਾਏ, ਕਿਉਂਕਿ ਇਹ ਬੜਾ ਮੋਹ ਕਰਦੇ ਸਨ guru nanak dev ji ਨਾਲ। ਕਹਿੰਦੇ, ਤੂੰ ਉਹਨਾਂ ਨੂੰ ਇਕੱਲਾ ਛੋੜ ਆਇਆ ਹੈ, ਇਹ ਨਹੀਂ ਚੰਗਾ ਕੰਮ ਤੂੰ ਕੀਤਾ। ਉਹ ਵਿਰਾਗ ਵਿੱਚ ਵਿਰਾਗ ਦੀ ਉਹਨਾਂ ਦੀ ਦੇਹੀ ਛੁੱਟ ਗਈ, ਉਹਨਾਂ ਨੂੰ ਕੋਈ ਸੁਰਤ ਨਾ ਰਹੀ, ਕੋਈ ਉਹਨਾਂ ਨੂੰ ਮੋਹ ਵਿੱਚ, guru nanak dev ji ਮੋਹ ਨਾਲ ਬੜਾ ਵਿਰਾਗ ਛੁੱਟਿਆ। ਜਦੋਂ ਜੈਰਾਮ ਜੀ ਘਰ ਆਏ, ਤੁਲਸਾ ਕੋਲ ਪੁੱਛਿਆ, ਤੁਲਸਾ ਜੀ, ਅੱਜ ਬਹੂ ਨੂੰ ਕੀ ਹੋਇਆ ਹੈ? ਉਹ ਕਹਿੰਦੇ ਨੇ, ਇਹ guru nanak dev ji ਦੇ ਮੋਹ ਵਿੱਚ ਇਹਨਾਂ ਨੂੰ ਵਿਰਾਗ ਛੁੱਟਿਆ ਹੈ ਕਿ ਮਰਦਾਨਾ ਜਿਹੜਾ ਹੈ guru nanak dev ji ਨੂੰ ਇਕੱਲਾ ਛੋੜ ਆਇਆ ਹੈ, ਇਹ ਕੰਮ ਚੰਗਾ ਨਹੀਂ ਕੀਤਾ, ਇਹ ਠੱਲਿਆ ਠੱਲਿਆ ਨਹੀਂ ਜਾਂਦਾ।
ਫਿਰ ਜੈ ਰਾਮ ਨੇ ਭਰੋਸਾ ਦਿੱਤਾ ਬੇਬੇ ਨਾਨਕੀ ਨੂੰ ਕਿ ਤੁਸੀਂ ਤਾਂ ਧੀਰਜ ਕਰੋ, ਸੰਤੋਖ ਕਰੋ, ਮੈਂ ਤੁਹਾਡੇ ਦੇ ਨਾਲ ਸਹਿਮਤ ਹਾਂ। ਮੈਂ ਤੁਹਾਡੀ ਸੁਰਤੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਉਸ ਤਰ੍ਹਾਂ ਹੀ ਤੁਹਾਡੀ ਸੁਰਤੀ ਵਿੱਚ ਸੁਰਤ ਮਿਲਾ ਕੇ ਤੁਹਾਨੂੰ ਦਿਲਾਸਾ ਦਿੰਦਾ ਹਾਂ, ਤੁਸੀਂ ਦਿਲਾਸਾ ਰੱਖੋ। ਉਹ ਕਹਿੰਦੀ, ਬੇਬੇ ਨਾਨਕੀ ਜੀ, ਕਿਵੇਂ ਦਿਲਾਸਾ ਰੱਖਾਂ ਕਿ ਮੇਰੇ ਭਰਾਊ ਨੂੰ ਇਹ ਇਕੱਲਾ ਛੋੜ ਕੇ ਆ ਗਿਆ ਹੈ ਭੁੱਖਾਂ ਦਾ ਮਾਰਾ। ਇਹ ਫਿਰ ਜੈ ਰਾਮ ਜੀ ਨੇ ਕਿਹਾ ਕਿ ਤੂੰ ਰਸੋਈ ਜੇਵਣੀ ਹੈ ਤੇ ਦੋਨੋਂ ਟਾਈਮ ਇੱਥੇ ਆ ਜਾਇਆ ਕਰ, ਜਿੰਨਾ ਚਿਰ ਤੁਸੀਂ ਨੇੜੇ ਹੋ ਦੋਨੋਂ ਟਾਈਮ ਰਸੋਈ ਇੱਥੋਂ ਜੇਵੋ, ਤੇ ਤੂੰ ਗੁਰੂ ਨਾਨਕ ਦੇਵ ਜੀ ਨੂੰ ਇਕੱਲਾ ਨਹੀਂ ਛੋੜਨਾ, ਤੂੰ ਚਲਾ ਜਾ, ਤੂੰ ਉਹਨਾਂ ਦੇ ਨਾਲ ਹੀ ਚਲਾ ਜਾ ਤੇ ਰਬਾਬ ਲੈ ਜਾ। ਤੇ ਚੋਲਾ ਜੈਰਾਮ ਨੇ ਉਹਨਾਂ ਦੇ ਗਲੇ ਵਿੱਚ ਪਾਇਆ ਤੇ ਖਰਚਾ ਵੀ ਦਿੱਤਾ 20 ਰੁਪਈਏ, 20 ਰੁਪਈਏ ਖਰਚਾ ਦਿੱਤਾ। ਕਹਿੰਦੇ ਜਿੰਨਾ ਤੇਰਾ ਖਰਚਾ ਹੋਏ ਖਾਣ ਪੀਣ ਦਾ ਤੂੰ ਇੱਥੋਂ ਲੈ ਜਾ, ਪਰ ਗੁਰੂ ਨਾਨਕ ਦੇਵ ਮਹਾਰਾਜ ਇਹ ਮੇਰੀ ਅਰਜ਼ ਹੈ, ਬੇਬੇ ਨਾਨਕੀ ਜੀ ਨੇ ਕਿਹਾ। ਫਿਰ ਕੀ ਕਰਦਾ ਮਰਦਾਨਾ? ਮਰਦਾਨਾ ਪੈਰੀ ਪਿਓ, ਗਲਤੀ ਸਤਿਕਾਰ ਕੀਤੀ, ਚੋਲਾ ਗਲੇ ਪਾਇਆ, 20 ਰੁਪਈਏ ਲੈ ਲਏ ਉਸ ਡੂਮ ਮਰਾਸੀ ਨੇ। ਫਿਰ ਚਲਾ ਆਇਆ guru nanak dev ji ਕੋਲ। ਜਦੋਂ guru nanak dev ji ਨੇ ਦੇਖਿਆ ਮਰਦਾਨਾ ਆਇਆ ਹੈ, ਰਬਾਬ ਵੀ ਲਿਆਂਦੀ ਔਰ ਪੈਸੇ 20 ਰੁਪਈਏ, ਇਹ guru nanak dev ji ਬੜੇ ਰੋਸ ਹੋਏ। guru nanak dev ji ਕਹਿੰਦਾ, ਮਰਾਸੀਆ ਡੂਮ, ਇਹ ਤੂੰ ਕੀ ਕਰਦਾ ਹੈ? ਇਹ ਕਹਿੰਦੇ ਇੱਕ ਉਹਨਾਂ ਉੱਪਰ ਬਾਬਾ ਸ਼੍ਰੀ ਚੰਦ ਜੀ ਦਾ ਅੱਗੇ ਹੀ ਮੈਂ ਭਾਰ ਪਾ ਆਇਆ ਹਾਂ, ਉਹਨਾਂ ਨੇ ਖਰਚਾ ਕਰਨਾ ਹੈ ਤੇ ਤੂੰ 20 ਰੁਪਈਏ ਉਹਨਾਂ ਕੋਲੋਂ ਲੈ ਆਇਆ ਹੈ, ਇਹ ਚੰਗਾ ਕੰਮ ਨਹੀਂ ਤੂੰ ਕੀਤਾ। ਤੂੰ ਵਾਹਿਗੁਰੂ ਉੱਪਰ ਤੈਨੂੰ ਭਰੋਸਾ ਨਹੀਂ? ਜੋ ਲੈਣਾ ਹੈ ਉਸ ਮਾਲਕ ਨੇ ਦੇਣਾ ਹੈ, ਤੂੰ ਕਿਉਂ 20 ਰੁਪਈਏ ਤੂੰ ਖਰਚਾ ਕਿਉਂ ਲੈ ਆਇਆ ਹੈ? ਇਹ ਰੁਪਈਏ ਜਿਹੜੇ ਪੈਸੇ ਲੈ ਕੇ ਆਇਆ ਹੈ ਇਹ ਮੋੜ ਦੇ, ਜੇ ਮੰਗਣਾ ਹੈ ਉਸ ਪਾਰ ਬ੍ਰਹਮ ਵਾਹਿਗੁਰੂ ਨੇ ਦੇਣਾ ਹੈ, ਇਹ ਤੂੰ ਚੰਗਾ ਕੰਮ ਨਹੀਂ ਕੀਤਾ। ਉਸ ਵਾਹਿਗੁਰੂ ਤੇ ਪਾਰ ਬ੍ਰਹਮ ਤੇ ਆਸ ਰੱਖੋ। ਇਹ ਆਸ ਰੱਖਣੀ, ਕਿਸੇ ਤੇ ਆਸ ਰੱਖਣੀ, ਇਹ ਗੱਲ ਚੰਗੀ ਨਹੀਂ। ਕਹਿੰਦੇ ਇਹ ਚੋਲੇ ਦਾ ਕੋਈ ਨਹੀਂ, ਤੂੰ ਚੋਲਾ ਪਾਈ ਰੱਖ, ਇਹ 20 ਰੁਪਈਏ ਜਿਹੜਾ ਤੂੰ ਖਰਚਾ ਲਿਆਂਦਾ ਹੈ ਨਾ, ਇਹ ਉਹਨਾਂ ਨੂੰ ਮੋੜ ਕੇ ਆਉਣਾ ਹੈ, ਇਹ ਨਹੀਂ ਰੱਖਣਾ। ਇਹ guru nanak dev ji ਨੇ ਕਿਹਾ ਇਹ ਨਹੀਂ ਤੂੰ ਰੱਖਣੇ, ਇਹ ਤੂੰ ਚੰਗਾ ਕੰਮ ਨਹੀਂ ਕੀਤਾ। ਫਿਰ guru nanak dev ji ਮਹਾਰਾਜ ਨੂੰ ਮਰਦਾਨਾ ਜੀ ਕਹਿੰਦੇ, ਬੇਬੇ ਨਾਨਕੀ ਜੀ ਬੜੀ ਵਿਰਾਗ ਵਿੱਚ ਹਨ, ਉਹਨਾਂ ਦਾ ਵਿਰਾਗ ਠੱਲਿਆ ਨਹੀਂ ਜਾਂਦਾ। ਉਹ ਕਹਿੰਦੇ ਇੱਕ ਵਾਰੀ, ਇੱਕ ਵਾਰੀ ਮੈਨੂੰ ਆਪਣਾ ਦਰਸ ਦਿਖਾ ਦੇ, ਇੱਕ ਵਾਰੀ ਆ ਕੇ ਮੈਨੂੰ ਮਿਲ ਜਾ। ਇਤਨੇ ਸਖਤ ਨਾ ਬਣੋ, ਆਪਣਾ ਹਿਰਦਾ ਇਤਨਾ ਸਖਤ ਦਿਲ ਨਾ ਰੱਖੋ। ਇੱਕ ਵਾਰੀ ਕਹਿੰਦੇ ਕਿ ਮੈਨੂੰ ਦੀਦਾਰ ਦੇ ਜੋ ਆਪਣਾ।
ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਚਲੋ ਮਰਦਾਨਾ, ਇੱਕ ਵਾਰੀ ਬੇਬੇ ਨਾਨਕੀ ਨੂੰ ਦਿਲਾਸਾ ਦੇ ਆਈਏ। guru nanak dev ji ਆਏ ਤੇ ਦੂਰੋਂ ਹੀ ਤੁਲਸਾ ਨੇ ਦੇਖਿਆ guru nanak dev ji ਆਏ ਹਨ ਤੇ ਦੌੜੀ ਗਈ। ਤੁਲਸਾ ਨੇ ਆ ਦੱਸਿਆ ਕਿ ਬਹੂ ਜੀ, ਤੁਹਾਡਾ ਭਾਈ ਆਇਆ ਹੈ। ਜਦੋਂ ਇਹ ਸੁਣਿਆ ਤੇ ਕਹਿੰਦੀ, ਝੂਠੀ ਹੈ, ਭਾਈ ਆਇਆ ਹੈ? ਉਹ ਕਹਿੰਦੀ, ਨਹੀਂ, ਤੁਹਾਡਾ ਭਾਈ ਆਇਆ ਹੈ। ਬੜੀ ਖੁਸ਼ ਹੋਈ, ਅੱਥਰੂ ਠੱਲੇ ਨਾ ਜਾਣ ਤੇ ਪੈਰਾਂ ਨੂੰ ਪਈ। ਜਦੋਂ ਪੈਰ ਚੁੰਮਣ ਲੱਗੀ, guru nanak dev ji ਨੇ ਪੈਰ ਪਿੱਛੇ ਕਰ ਲਏ। guru nanak dev ji ਕਹਿੰਦੇ, ਤਾਂ ਹੀ ਮੈਂ ਤੇਰੇ ਕੋਲ ਆਉਂਦਾ ਨਹੀਂ, ਤੂੰ ਪੈਰਾਂ ਨੂੰ ਦੌੜਦੀ ਹੈ, ਮੇਰੇ ਸਿਰ ਤੇ ਭਾਰ ਚੜ੍ਹਦਾ ਹੈ। ਕਹਿੰਦੇ, ਅੱਗੇ ਵੀ ਅਸੀਂ ਭੈਣ ਭਰਾ ਹੀ ਆਏ ਤੇ ਹੁਣ ਵੀ ਭੈਣ ਭਰਾ ਦਾ ਰਿਸ਼ਤਾ ਹੈ। ਤੂੰ ਮੇਰੇ ਤੋਂ ਵੱਡੀ ਹੈ, ਮੇਰੇ ਸਿਰ ਤੇ ਕਿਉਂ ਭਾਰ ਚੜ੍ਹਾਉਂਦੀ ਹੈ? ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਤਾਂ ਹੀ ਮੈਂ ਮਿਲਦਾ ਨਹੀਂ, ਤੂੰ ਪੈਰਾਂ ਨੂੰ ਹੱਥ ਨਾ ਲਾਇਆ ਕਰ। guru nanak dev ji ਨੇ ਪੈਰ ਪਿੱਛੇ ਕਰ ਲਏ। ਉਹ ਬੇਬੇ ਨਾਨਕੀ ਕਹਿੰਦੀ, ਤੁਸੀਂ ਅਮਲਾਂ ਕਰਕੇ ਵੱਡੇ ਹੋ, ਮੈਂ ਤੁਹਾਡਾ ਸਤਿਕਾਰ ਕਰਦੀ ਹਾਂ, ਹੋਰ ਮੈਂ ਕੀ ਕਰਾਂ ਤੇ ਕਿਉਂ ਨਾ ਕਰਾਂ? ਤੋ ਉਹ ਪਿਆਰ ਹੀ ਇੰਨਾ ਕਰਦੀ ਸੀ, ਕਿਉਂਕਿ ਉਹ ਤਾਂ ਰੱਬ, ਕਹਿੰਦੀ, ਮੈਂ ਤੇ ਤੁਹਾਨੂੰ ਰੱਬ ਕਰਕੇ ਜਾਣਦੀ ਹਾਂ, ਮੈਂ ਤੁਹਾਨੂੰ ਭਾਈ ਨਹੀਂ ਸਮਝਿਆ, ਮੈਂ ਤੇ ਰੱਬ ਜਾਣਦੀ ਹਾਂ, ਮੈਂ ਰੱਬ ਕਰਕੇ ਤੁਹਾਡੇ ਚਰਨ ਪਕੜਦੀ ਹਾਂ, ਮੈਂ ਰੱਬ ਜਾਣਦੀ ਹਾਂ ਤੁਹਾਨੂੰ, ਮੈਂ ਕੋਈ ਭਾਈ ਭਾਈ ਨਹੀਂ ਜਾਣਦੀ। ਇਤਨਾ ਕਿਹਾ, guru nanak dev ji ਮਹਾਰਾਜ ਨੇ ਮਿਲੇ, ਰਸੋਈ ਜੇਵੀ। guru nanak dev ji ਨੇ ਬਾਲੇ ਨੂੰ ਵੀ ਬੁਲਾ ਲਿਆਏ, ਬਾਲੇ ਨੇ ਵੀ ਰਸੋਈ ਜੇਵੀ ਔਰ ਮਰਦਾਨੇ ਨੇ ਵੀ ਜੇਵੀ। ਮਰਦਾਨੇ ਨੂੰ ਆਖਿਆ, ਜਿਹੜੇ ਪੈਸੇ ਲੈ ਕੇ ਆਇਆ ਹੈ, ਖਰਚਾ ਪੈਸੇ ਤੂੰ ਦੇ ਦੇ, ਪੈਸੇ ਨਹੀਂ ਰੱਖਣੇ, ਪੈਸੇ ਤੂੰ ਵਾਪਸ ਕਰ ਦੇ। ਜਿਹੜੇ ਪੈਸੇ ਲੈ ਕੇ ਆਇਆ ਸੀ 20 ਰੁਪਈਏ, ਉਹ ਪੈਸੇ ਬੇਬੇ ਨਾਨਕੀ ਜੀ ਨੂੰ ਵਾਪਸ ਕੀਤੇ। ਇਸ ਤਰ੍ਹਾਂ guru nanak dev ji ਮਹਾਰਾਜ ਦੀ ਪਹਿਲੀ ਉਦਾਸੀ। ਮਰਦਾਨਾ ਜੀ ਜਿਹੜੇ ਸਨ, ਉਹ ਤੇ ਭੁੱਖਾਂ ਤ੍ਰੇਹਾਂ ਦੇ ਉਹਨਾਂ ਨੂੰ ਲੱਗੀ ਰਹਿੰਦੀ ਸੀ। ਉਹ ਫਿਰ ਪਰ guru nanak dev ji ਮਹਾਰਾਜ ਦੇ ਜਿਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਦਿਲਾਸਾ ਦਿੱਤਾ, ਫਿਰ ਨਾਲ ਹੀ ਉਹਨਾਂ ਦੇ ਵਿਚਰਦੇ ਰਹੇ। ਬਾਲਾ ਜੀ, ਮਰਦਾਨਾ ਜੀ, ਇਹ ਨਾਲ ਨਾਲ ਹੀ ਜਿੱਥੇ ਜਿੱਥੇ ਜਾਂਦੇ, ਗਰੀਬਾਂ ਦੇ ਘਰ ਜ਼ਿਆਦਾ guru nanak dev ji ਮਹਾਰਾਜ ਨਿਮਰਤਾ ਵਿੱਚ ਖੁਸ਼ ਹੁੰਦੇ ਸਨ, ਵੱਡੇ ਹੰਕਾਰ ਨੂੰ ਪਹਿਲ ਨਹੀਂ ਦਿੰਦੇ ਸਨ। ਜਿੱਥੇ ਨਿਮਰਤਾ ਹੈ, ਉੱਥੇ ਗੁਰੂ ਨਾਨਕ ਹੈ ਮੇਰਾ। ਜਿੱਥੇ ਹੰਕਾਰ ਹੈ, ਉੱਥੇ guru nanak dev ji ਨਹੀਂ। ਜਿੱਥੇ ਨਿਮਰਤਾ ਹੈ, ਨੀਵਿਆਂ ਨੂੰ ਫਲ ਲੱਗਦੇ ਹਨ। ਇਸ ਕਰਕੇ ਜਿੰਨਾ ਵੀ ਅਸੀਂ ਨਿਉਣਾ ਹੈ, ਨਿਵ ਕੇ ਰਹੀਏ, ਉਸ ਵਾਹਿਗੁਰੂ ਕੋਲ ਡਰੀਏ, ਤਾਂ ਹੀ guru nanak dev ji ਮਹਾਰਾਜ ਨਿਮਰਤਾ ਵਿੱਚ ਹੀ ਖੁਸ਼ ਹੁੰਦੇ ਹਨ। ਇਤਨੇ ਬਚਨ ਪ੍ਰਵਾਨ ਕਰੋ, ਅੱਗੋਂ ਫਿਰ ਲੜੀਵਾਰ ਸ਼ੁਰੂ ਹੁੰਦੀ ਰਹੇਗੀ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।